ਗੁਰਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਪਿੰਡ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਨਾਂ ਤੇ ਜਾਣਿਆ ਜਾਂਦਾ ਹੈ ਸਭਰਾ, ਜ਼ਿਲ੍ਹਾ ਤਰਨਤਾਰਨ ਸਾਹਿਬ। ਸੋ ਉੱਥੇ ਅਸੀਂ ਪਹੁੰਚੇ ਹੋਏ ਹਾਂ। ਇੱਥੇ ਅਸੀਂ ਗੱਲ ਕਰਾਂਗੇ ਇੱਕ ਬੱਚੇ ਦੀ, ਇੱਕ ਗੁੜੀਆ ਦੀ, ਇੱਕ ਧੀ ਦੀ ਕਿ ਜਿਹਨੇ ਇੱਕ ਵੱਡੀਆਂ ਮੱਲਾਂ ਮਾਰੀਆਂ ਹੈਗੀਆਂ। ਆਮ ਤੌਰ ਤੇ ਜਿਹੜਾ ਧੀਆਂ ਨੂੰ ਜੋ ਵੱਡੇ ਸਨਮਾਨ ਸਾਡੇ ਸਮਾਜ ਦੇ ਵਿੱਚ ਨਹੀਂ ਮਿਲਦੇ, ਜਿਹੜਾ ਰੁਤਬਾ ਹੈ ਬਹੁਤ ਛੋਟਾ, ਭਾਵੇਂ ਕਿਸੇ ਵੀ ਆਪਾਂ ਗੱਲ ਕਰਦੇ ਹਾਂ ਫੀਲਡ ਦੇ ਵਿੱਚ। ਤੇ ਜੇਕਰ ਗੱਲ ਕਰਦੇ ਹਾਂ ਇਸ ਬੱਚੀ ਦੀ ਤੇ ਆਪਾਂ ਵੱਡੀਆਂ ਉਪਲਬਧੀਆਂ ਇਸ ਬੱਚੀ ਨੇ ਹਾਸਲ ਕੀਤੀਆਂ ਹੈਗੀਆਂ, ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕੀਤਾ ਤੇ ਆਪਣੇ ਇਲਾਕੇ ਦਾ, ਆਪਣੇ ਸਮਾਜ ਦਾ ਨਾਂ ਰੋਸ਼ਨ ਕੀਤਾ ਹੈਗਾ। ਤੇ ਗੁੜੀਆ ਦੀ ਜੇਕਰ ਗੱਲ ਕਰਦੇ, ਗੁੜੀਆ ਦਾ ਨਾਂ ਹੈਗਾ ਕਰਮਨਪ੍ਰੀਤ ਕੌਰ। ਕਰਮਨਪ੍ਰੀਤ ਕੌਰ ਗੁੜੀਆ ਦਾ ਨਾਂ ਹੈਗਾ। ਸੋ ਸਾਰੀ ਗੱਲਬਾਤ ਆਪਾਂ ਰੱਖਾਂਗੇ। ਮੈਂ ਆਪਣੇ ਨਕਸ਼ ਨਹੀਂ ਤੱਕਣੇ, ਮੈਂ ਆਪਣਾ ਕਰਮ ਤੱਕਣਾ ਹੈ। ਇਹ ਸ਼ੀਸ਼ਾ ਤੋੜ ਦੇਵੋ, ਮੇਰੇ ਕਦਮਾਂ ਵਿੱਚ ਖਿੰਡਾ ਦੇਵੋ। ਸੋ ਬੇਟੀ ਕਰਮਨ ਨੇ ਮਿਹਨਤ ਕਰਕੇ ਆਪਣੇ ਜਿਹੜੇ ਕਰਮ ਬਦਲੇ ਹੈਗੇ ਆ। ਮੇਰੇ ਨਾਲ ਉਹਨਾਂ ਦੇ ਫਾਦਰ ਸਾਹਿਬ, ਪਿਤਾ ਜੀ ਹੈਗੇ ਆ ਦਿਲਬਾਗ ਸਿੰਘ ਡੈਂਪੋ ਜੀ, ਆਪਾਂ ਸਵਾਗਤ ਕਰ ਲੈਂਦੇ ਹਾਂ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਸਭ ਤੋਂ ਪਹਿਲਾਂ ਤੁਹਾਨੂੰ ਸਾਡੇ ਚੈਨਲ ਵੱਲੋਂ, Sadi Dharti Sade Lok channel ਵੱਲੋਂ, ਇਸ ਬੇਟੀ, ਤੁਹਾਡੀ ਬੇਟੀ ਜਿਹੜੀ ਹੈਗੀ ਹੈ, ਵੱਡੀ ਉਪਲਬਧੀ ਹਾਸਲ ਕੀਤੀ ਹੈ, ਭਾਰਤੀ ਹਾਕੀ ਟੀਮ ਦੇ ਜੂਨੀਅਰ ਹਾਕੀ ਟੀਮ ਦੇ ਵਿੱਚ ਸਿਲੈਕਟ ਹੋਈ ਹੈ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਚੈਨਲ ਬਹੁਤ ਬਹੁਤ ਮੁਬਾਰਕਾਂ ਜੀ ਆਇਆਂ ਨੂੰ, ਜੋ ਸਾਡੇ ਗ੍ਰਹਿ ਪਿੰਡ ਸਭਰਾ ਵਿੱਚ ਅੱਜ ਪਹੁੰਚੇ ਆ। ਸਾਡੇ ਪਰਿਵਾਰ ਵੱਲੋਂ ਤੁਹਾਨੂੰ ਵੀ ਬਹੁਤ ਬਹੁਤ ਜੀ ਆਇਆਂ ਨੂੰ ਜੀ।
ਆਮ ਤੌਰ 'ਤੇ ਜਿਹੜਾ ਧੀਆਂ ਨੂੰ, ਬੱਚੀਆਂ ਨੂੰ ਆਪਾਂ ਪਹਿਲੇ ਤਾਂ ਇਹ ਆਪਾਂ ਉੱਥੇ ਹੀ ਸ਼ੁਰੂ ਹੋ ਜਾਂਦਾ ਕਿ ਅਸੀਂ ਸਮਾਜ ਦੇ ਵਿੱਚ ਜਿਹੜਾ ਧੀਆਂ ਨੂੰ ਪੜ੍ਹਾਉਣਾ ਹੀ ਬਹੁਤ ਘੱਟ ਹੈਗੇ, ਸਮਾਜ ਦੇ ਵਿੱਚ ਬਹੁਤ ਘੱਟ ਮੌਕੇ ਦਿੰਦੇ ਹਾਂ ਆਪਾਂ ਬੱਚਿਆਂ ਨੂੰ, ਬੱਚੀਆਂ ਨੂੰ ਜਾਂ ਧੀਆਂ ਨੂੰ। ਅਤੇ ਸੋ ਤੁਹਾਡੀ ਬੱਚੀ ਨੇ ਇੱਕ ਵੱਡੀ ਪ੍ਰਾਪਤੀ ਹਾਸਲ ਕੀਤੀ ਹੈਗੀ ਏ, ਇਸ ਪ੍ਰਾਪਤੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਜੀ ਇਸ ਪ੍ਰਾਪਤੀ ਬਾਰੇ ਇਹ ਕਹਿਣਾ ਚਾਹੁੰਦਾ ਵੀ ਇਹ ਬੱਚੀ ਛੋਟੀ ਜਿਹੜੀ ਹੈ ਵੀ ਆਪਣੀ ਬੇਟੀ ਹੈ, ਆਪਣੀ ਮੇਰੀ ਭੈਣ ਕੇ ਵੱਡੀ ਰਾਜਵੰਤ ਕੌਰ, ਜੋ ਇਸ ਵੇਲੇ ਪੰਜਾਬ ਪੁਲਿਸ ਵਿੱਚ ਕਾਂਸਟੇਬਲ ਜਲੰਧਰ ਤਾਇਨਾਤ ਆ।
ਹੂੰ ਠੀਕ ਹੈ ਜੀ।
ਉਹ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇੱਥੇ ਨੌਕਰੀ ਕਰਦੇ ਸੀ ਅਤੇ ਇਹ ਛੋਟੀ ਹੁੰਦੇ ਨੂੰ ਨਾਲ ਉੱਥੇ ਤਰਨਤਾਰਨ ਅਸੀਂ ਖੇਡਣ 'ਤੇ ਪਾ ਘੱਤਿਆ Sri Guru Arjan Dev senior secondary school ਦੇ ਵਿੱਚ ਜੀ।
ਠੀਕ ਹੈ ਜੀ। ਠੀਕ ਹੈ ਜੀ।
ਮੇਰੀ ਜੋ ਇੱਕ ਭਣੇਵੀਂ ਆ ਚੰਦਨਪ੍ਰੀਤ ਕੌਰ ਜੀ, ਉਹਨਾਂ ਦੀ ਬਦੌਲਤ ਉਹ ਵੀ ਉੱਥੇ ਖੇਡਦੇ ਗਏ।
ਹੂੰ
ਇਹਨਾਂ ਨੂੰ ਛੋਟੀ ਹੁੰਦੇ ਛੇਵੀਂ ਕਲਾਸ ਦੇ ਵਿੱਚ ਹੀ ਉੱਥੇ ਜਾ ਕੇ ਅਸੀਂ ਪਾ ਘੱਤਿਆ, ਨਾਲ ਖੇਡਾਂ ਦੇ ਨਾਲ ਨਾਲ ਇਹਨਾਂ ਨੂੰ ਨਾਲ ਪੜ੍ਹਾਈ ਦੇ ਨਾਲ ਜੀ ਉੱਥੇ।
ਹੂੰ ਹੂੰ ਹੂੰ
ਫਿਰ ਦਸਵੀਂ ਤੱਕ ਜੀ ਉੱਥੇ ਇਹਨਾਂ ਨੇ Sri Guru Arjan Dev senior secondary school ਵਿੱਚ ਪੜ੍ਹਾਈ ਕੀਤੀ ਹੈ ਅਤੇ ਨਾਲ ਹੀ ਗੇਮ ਜਾਰੀ ਰੱਖੀ ਹੈ।
ਹੂੰ ਠੀਕ ਹੈ ਜੀ।
ਅਤੇ ਆਪਣੀ ਜੋ ਭਣੇਵੀਂ ਆ ਬੇ ਬੇਟੀ ਚੰਦਰਪ੍ਰੀਤ ਕੌਰ ਆ ਜਿਹੜੀ, ਉਹ ਇਸ ਵੇਲੇ ਆਸ ਆਸਟ੍ਰੇਲੀਆ ਉਹ ਧਰਤੀ ਦੇ ਵੱਲੋਂ ਹਾਕੀ ਦੇ ਬਦੌਲਤ ਉੱਥੇ ਪਹੁੰਚੀ ਹੋਈ ਆ।
ਹੂੰ ਠੀਕ ਹੈ ਜੀ।
ਅਤੇ ਇਹ ਬੇਟੀ ਵੀ ਆਪਣੀ ਦਸਵੀਂ ਪਾਸ ਕਰਕੇ ਉੱਥੋਂ ਅਤੇ ਫਿਰ ਇਸ ਇਹਨਾਂ ਦੀ ਜੀ ਸਿਲੈਕਸ਼ਨ ਆ ਉਹ ਉੜੀਸਾ ਦੀ ਧਰਤੀ 'ਤੇ ਹੋਈ।
ਠੀਕ ਹੈ ਜੀ।
ਹਾਂਜੀ, ਅਤੇ ਤਾਂ ਉੜੀਸਾ ਦੇ ਵਿੱਚ ਤਿੰਨ ਸਾਲ ਲਾਉਣ ਤੋਂ ਬਾਅਦ ਉੱਥੇ ਜਿਹੜੀ ਟਾਟਾ ਅਕੈਡਮੀ ਸੀ, ਉਹਨਾਂ ਨੇ ਜਿਹੜੇ ਬੱਚੇ ਆ ਛੋਟੇ ਨਹੀਂ ਰੱਖਦੇ, ਉਹ ਵੱਡੇ ਬੱਚਿਆਂ ਨੂੰ ਨਹੀਂ ਰੱਖਦੇ, ਛੋਟਿਆਂ ਨੂੰ ਰੱਖਦੇ ਸੀ।
ਹੂੰ ਹੂੰ
ਉਹਨਾਂ ਫਿਰ ਉੱਥੋਂ ਕਿਹਾ ਵੀ ਤੁਸੀਂ ਆਪਣੀ ਜੀ ਹੋਰ ਅਕੈਡਮੀ ਜਿਹੜੀ ਆ ਜੁਆਇਨ ਕਰ ਲਓ, ਸਾਡੇ ਕੋਲ ਇੰਨਾ ਹੀ ਟਾਈਮ ਤੁਹਾਨੂੰ ਖਿਡਾਉਣ ਦਾ, ਤਿੰਨ ਸਾਲ ਖਿਡਾਇਆ ਉਹਨਾਂ ਨੇ।
ਹੂੰ
ਅਤੇ ਉੱਥੋਂ ਵੀ ਬਹੁਤ ਜ਼ਿਆਦੀਆਂ ਬੇਟੀ ਨੇ ਪ੍ਰਾਪਤੀਆਂ ਕੀਤੀਆਂ ਅਤੇ ਉਸ ਸਰਕਾਰ ਨੇ ਉੜੀਸਾ ਦੀ ਨੇ ਮੇਰੀ ਬੇਟੀ ਦੀ ਬਹੁਤ ਮਦਦ ਕੀਤੀ ਉਦੋਂ ਵੀ ਬਹੁਤ ਜ਼ਿਆਦਾ, ਅਤੇ ਉਹਦੀ ਬਦੌਲਤ ਮੁੜ ਕੇ ਇਹਨਾਂ ਨੂੰ ਮੱਧ ਪ੍ਰਦੇਸ਼ ਅਕੈਡਮੀ ਵਿੱਚ ਖੇਡਣ ਦਾ ਮੌਕਾ ਮਿਲਿਆ।
ਠੀਕ ਹੈ ਜੀ। ਹੂੰ ਹੂੰ
ਉਹਨਾਂ ਨੇ ਸਿਲੈਕਸ਼ਨ ਕਰਾਈ ਵੀ ਇੱਥੇ ਬੱਚੀ ਨੂੰ ਲੈ ਲਓ ਤੁਸੀਂ ਸਾਡੇ ਵੱਲੋਂ।
ਠੀਕ ਹੈ ਜੀ।
ਫਿਰ ਇਹ ਮੱਧ ਪ੍ਰਦੇਸ਼ ਅਕੈਡਮੀ ਵੱਲੋਂ ਖੇਡਣ ਲੱਗ ਪਈ ਉੱਥੋਂ ਜੀ।
ਠੀਕ ਹੈ ਜੀ।
ਫਿਰ ਇਹਨਾਂ ਨੂੰ ਮੌਕਾ ਜਿਹੜਾ ਵਾ ਪੰਜਾਬ ਵੱਲੋਂ ਮਿਲਿਆ ਇਹਨਾਂ ਨੂੰ।
ਹੂੰ
ਅਤੇ ਆਹ ਪਿੱਛੇ ਜਿਹੇ ਜਿਹੜਾ national junior national senior national ਹੋਈ ਆ ਹਰਿਆਣਾ ਪੰਚਕੂਲਾ ਦੇ ਵਿੱਚ ਜੀ, ਉੱਥੇ ਬੇਟੀ ਦੀ ਪੰਜਾਬ ਵੱਲੋਂ ਸਿਲੈਕਸ਼ਨ ਹੋਈ ਗਈ ਅਤੇ ਉੱਥੇ ਬੇਟੀ ਖੇਡ ਕੇ ਆਈ ਹੈ, ਬਹੁਤ ਵਧੀਆ ਬੇਟੀ ਨੇ ਪ੍ਰਦਰਸ਼ਨ ਕੀਤਾ, ਪਰ ਉੱਥੇ ਤੀ ਕੁਆਟਰ ਫਾਈਨਲ ਦੇ ਵਿੱਚ ਜਿਹੜੀ ਆ ਇਹ ਟੀਮ ਜਿਹੜੀ ਆ ਹਰਿਆਣੇ ਦੇ ਹੱਥੋਂ ਹਾਰ ਗਈ ਜੀ।
ਹੂੰ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹੂੰ ਠੀਕ ਹੈ ਜੀ। ਜਦੋਂ ਤੁਹਾਨੂੰ ਇਹ ਪਤਾ ਲੱਗਾ ਵੀ ਬੱਚੀ ਦੀ ਸਿਲੈਕਸ਼ਨ ਹੋ ਗਈ ਹੈ ਜਿਹੜੀ ਭਾਰਤੀ ਜੂਨੀਅਰ ਹਾਕੀ ਟੀਮ ਦੇ ਵਿੱਚ, ਕਿਸ ਤਰ੍ਹਾਂ ਦਾ ਮਾਹੌਲ ਸੀ?
ਬਹੁਤ ਮਾਹੌਲ ਵਧੀਆ ਬਣਿਆ ਜੀ। ਮੈਂ ਹਜ਼ੂਰ ਸਾਹਿਬ ਦੀ ਯਾਤਰਾ 'ਤੇ ਗਿਆ ਸੀ ਉੱਥੇ ਅਤੇ ਮੈਂ ਆਪਣਾ ਪਾਠ ਕਰ ਰਿਹਾ ਸੀ ਰਹਿਰਾਸ ਸਾਹਿਬ ਦਾ, ਅਤੇ ਮੇਰੀ ਜਿਹੜੀ ਭੈਣ ਆ ਵੱਡੀ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਹਾਨੂੰ ਕੋਈ ਗੱਲ ਦਾ ਪਤਾ ਨਹੀਂ ਲੱਗਾ, ਨਾਲ ਮੈਨੂੰ ਵਧਾਈਆਂ ਦਿੱਤੀਆਂ।
ਠੀਕ ਹੈ ਜੀ। ਠੀਕ ਹੈ ਜੀ। ਹੂੰ ਹੂੰ
ਪਰ ਮੈਨੂੰ ਪਤਾ ਨਹੀਂ ਕੀ ਗੱਲ, ਮੈਂ ਭੈਣ ਜੀ ਨੂੰ ਕਿਹਾ ਵੀ ਕਿਹੜੀ ਗੱਲ ਦੀ ਤੁਸੀਂ ਵਧਾਈ ਦੇ ਰਹੇ ਹੋ ਭੈਣ ਜੀ?
ਠੀਕ ਹੈ ਜੀ।
ਕਹਿੰਦੇ ਤੁਹਾਨੂੰ ਕੋਈ ਪਤਾ ਨਹੀਂ। ਮੈਂ ਕਿਹਾ ਨਹੀਂ ਜੀ ਪਤਾ ਲੱਗਾ ਜੇ।
ਹੂੰ
ਭੈਣ ਜੀ ਕਹਿੰਦੇ ਵੀ ਤੁਹਾਡੀ ਬੇਟੀ ਦੀ ਸਿਲੈਕਸ਼ਨ ਇੰਡੀਆ ਜੂਨੀਅਰ ਕੈਂਪ ਦੇ ਵਿੱਚ ਹੋ ਗਈ ਆ।
ਠੀਕ ਹੈ ਜੀ।
ਅਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਮੇਰੇ ਕੋਲ ਸ਼ਬਦ ਹੀ ਕੋਈ ਨਹੀਂ ਜੇ ਬੋਲੇ ਗਏ। ਮੁੜ ਕੇ ਮੈਂ ਦੋ ਮਿੰਟ ਚਾਰ ਮਿੰਟ ਚੁੱਪ ਕਰ ਗਿਆ, ਮੈਨੂੰ ਇੰਨੀ ਖੁਸ਼ੀ ਹੋਈ ਵੀ ਬੇਟੀ ਦਾ ਨਾਂ ਕੈਂਪ ਦੇ ਵਿੱਚ ਆਇਆ।
ਹੂੰ ਠੀਕ ਹੈ।
ਫਿਰ ਮੈਂ ਆਪਣੀ ਉਸੇ ਵੇਲੇ ਬੇਟੀ ਨੂੰ ਫੋਨ ਲਾਇਆ ਅਤੇ ਪੁੱਛਿਆ ਵੀ ਵੀ ਕਰਮਨ ਆਹ ਗੱਲ ਆ ਵੀ ਕਿਸ ਤਰ੍ਹਾਂ ਬੇਟਾ ਹੋਈ ਆ?
ਹੂੰ
ਆਂਦੀ ਹਾਂ ਪਾਪਾ ਮੇਰੀ ਸਿਲੈਕਸ਼ਨ ਜਿਹੜੀ ਆ ਹੋ ਗਈ ਆ, ਅਤੇ ਮੈਂ ਅੱਜ ਦੱਸਿਆ ਨਹੀਂ ਪਰ ਭੂਆ ਨੇ ਮੈਂ ਫੋਨ ਕਰਕੇ ਸਾਰੀ ਗੱਲਬਾਤ ਦੱਸ ਦਿੱਤੀ ਆ।
ਹੂੰ
ਅਤੇ ਮੈਨੂੰ ਉਸ ਵੇਲੇ ਬਹੁਤ ਮਹਿਸੂਸ ਹੋਇਆ ਅਤੇ ਮੈਂ ਉਸ ਵੇਲੇ ਗੁਰੂ ਦਾ ਸ਼ੁਕਰਾਨਾ ਕੀਤਾ ਵੀ ਜੇ ਚੀਜ਼ ਦੀ ਸਾਨੂੰ ਲੋੜ ਸਮੇਂ ਦੀ ਲੋੜ ਸੀ, ਉਹ ਸਾਨੂੰ ਪਰਮਾਤਮਾ ਸਾਰੀ ਝੋਲੀ ਵਿੱਚ ਟਾਈਮ ਨਾਲ ਪਾਤੀ ਜੀ।
ਠੀਕ ਹੈ ਜੀ। ਹੂੰ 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 ਬਿਲਕੁਲ ਜੀ। ਹਜ਼ੂਰ ਸਾਹਿਬ ਦੀ ਯਾਤਰਾ ਤੇ, ਤਖਤਾਂ ਦੀ ਯਾਤਰਾ ਤੇ ਗਏ ਸਨ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਜੀ ਡੈਪੋ। ਲੇਕਿਨ ਵੱਡੀ ਖੁਸ਼ੀ ਸਾਨੂੰ ਕਹਿ ਦਿੰਦੇ ਵੀ ਆਪਾਂ ਗੁਰੂ ਦਾ ਓਟ ਆਸਰਾ ਜੇਕਰ ਲੈ ਕੇ ਚੱਲਦੇ ਹੈਗੇ ਆ ਤੇ ਸਾਨੂੰ ਜਿਹੜੀਆਂ ਵੱਡੀਆਂ ਖੁਸ਼ੀਆਂ ਗੁਰੂ ਦੇ ਘਰੋਂ ਮਿਲਦੀਆਂ ਹੈਗੀਆਂ। ਤੇ ਜਦੋਂ ਤੁਸੀਂ ਠੀਕ ਹੈ ਵੀ ਤੁਹਾਨੂੰ ਬਹੁਤ ਖੁਸ਼ੀ ਹੋਈ ਬੱਚੇ ਦੀ, ਤੇ ਲੇਕਿਨ ਹੁਣ ਹੁਣ ਬੱਚਾ ਕਿੱਥੇ ਹੈ ਜੀ, ਆਪਣੀ ਗੁੜੀਆ ਕਿੱਥੇ?
ਇਸ ਵੇਲੇ ਬੱਚਾ ਆਪਣਾ ਜੀ ਬੰਗਲੌਰ ਆ ਜੀ, ਕੈਂਪ ਦੇ ਵਿੱਚ ਆ।
ਠੀਕ ਹੈ ਜੀ।
ਹਾਂਜੀ, ਉਹਨਾਂ ਦੀ ਜਦੋਂ ਸਿਲੈਕਸ਼ਨ ਹੋਈ ਸੀ ਉਹ ਇੱਕੀ ਤਰੀਕ ਨੂੰ ਇੱਥੋਂ ਚਲੇ ਗਏ ਸੀ ਬੰਗਲੌਰ ਸ਼ਹਿਰ ਦੇ ਵਿੱਚ।
ਹੂੰ ਹੂੰ ਠੀਕ ਹੈ ਜੀ।
ਤੇਈ ਤਰੀਕ ਨੂੰ ਉਹਨਾਂ ਦਾ ਉੱਥੇ ਕੈਂਪ ਜਿਹੜਾ ਸ਼ੁਰੂ ਹੋਣਾ ਸੀ ਅਤੇ ਤੇਈ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ ਉਹਨਾਂ ਦਾ ਕੈਂਪ ਲੱਗਣਾ, ਜਿਹਦੇ ਵਿੱਚ ਬੱਚਿਆਂ ਦੀ ਚੋਣ ਹੋਣੀ ਸੀ।
ਹੂੰ ਹੂੰ ਹੂੰ
ਇਹ ਟੋਟਲ ਭਾਰਤ ਦੇ ਵਿੱਚੋਂ ਪ ਪੈਂਹਠ ਰਾਜਾਂ ਦੇ ਵਿੱਚੋਂ ਜਿਹੜੀਆਂ ਕੁੜੀਆਂ ਆਈਆਂ ਸੀ, ਉਹਦੇ ਵਿੱਚੋਂ ਚਾਲੀ ਕੁੜੀਆਂ ਜਿਹੜੀਆਂ ਉਹਨਾਂ ਸਿਲੈਕਸ਼ਨ ਕਰਨੀ ਸੀ।
ਹੂੰ ਹੂੰ
ਉਹਦੇ ਵਿੱਚੋਂ ਫਿਰ ਇਹਨਾਂ ਨੇ ਜਦੋਂ ਤੀਹ ਤਰੀਕ ਨੂੰ ਆਪਣਾ ਸਿਲੈਕਸ਼ਨ ਹੋਈ ਬੱਚਿਆਂ ਦੀ ਉੱਥੋਂ ਜੀ, ਉਹਦੇ ਵਿੱਚ ਬੇਟੀ ਨੇ ਫਿਰ <clears throat> phone ਕਰਕੇ ਤੁਹਾਨੂੰ ਡੇਢ ਵਜੇ ਦੱਸਿਆ ਵੀ ਡੈਡੀ ਮੇਰੀ camp junior hockey junior India junior camp ਦੇ ਵਿੱਚ ਮੇਰੀ ਪੱਕੀ ਸਿਲੈਕਸ਼ਨ ਹੋ ਗਈ ਆ।
ਹੂੰ ਹੂੰ
ਫਿਰ ਸਾਨੂੰ ਬਹੁਤ ਖੁਸ਼ੀ ਹੋਰ ਹੋਈ ਵੀ ਚਲੋ ਸਾਡੀ ਬੇਟੀ ਦਾ ਨਾਂ ਪੱਕੇ ਤੌਰ 'ਤੇ ਇੰਡੀਆ ਹਾਕੀ ਕੈਂਪ ਦੇ ਵਿੱਚ ਪਹੁੰਚ ਗਿਆ ਜੀ।
ਹੂੰ ਹੂੰ ਤੇ ਹੁਣ ਬੱਚੇ ਜਿਹੜੇ ਕੈਂਪ ਦੇ ਵਿੱਚ ਕਿ ਖੇਡ ਰਹੇ ਕੋਈ ਟੂਰਨਾਮੈਂਟ ਵਗੈਰਾ?
ਨਹੀਂ ਜੀ, ਇਸ ਵੇਲੇ ਕੈਂਪ 'ਚ ਬੰਗਲੌਰ ਆ ਜੀ।
ਠੀਕ ਹੈ ਜੀ।
ਅਤੇ ਉਹ ਉਹਨਾਂ ਦਾ ਫੋਨ ਜਦੋਂ ਆਉਂਦਾ ਐਤਵਾਰ ਹੀ ਆਉਂਦਾ ਵਾ, ਬਾਕੀ ਉਹ ਇਸ ਵੇਲੇ ਆਪਦੀ ਟੀਮ ਦੇ ਨਾਲ ਉੱਥੇ ਖੇਡਦੇ ਆ ਜੀ। ਹਾਂਜੀ।
ਠੀਕ ਹੈ ਜੀ। ਤੇ ਜੇ ਉਦੋਂ ਤੁਸੀਂ ਹਜ਼ੂਰ ਸਾਹਿਬ ਦੀ ਯਾਤਰਾ ਤੋਂ ਆਏ, ਤੁਸੀਂ ਮੇਰੇ ਖਿਆਲ 'ਚ ਚੌਥੇ ਪੰਜਵੇਂ ਦਿਨ ਆਏ, ਹਫ਼ਤੇ ਬਾਅਦ ਆਏ ਮੇਰੇ ਖਿਆਲ 'ਚ, ਤੇ ਫਿਰ ਮਾਹੌਲ ਕਿਸ ਤਰ੍ਹਾਂ ਦਾ ਸੀ ਰਿਸ਼ਤੇਦਾਰਾਂ ਨੇ ਇੱਥੇ ਜਦੋਂ ਜਾਂ ਕੋਈ ਮੀਡੀਆ ਦਾ ਜਾਂ ਕੋਈ ਤੁਹਾਨੂੰ ਇਹ ਫਿਰ ਬਹੁਤ ਮਾਣ ਸਨਮਾਨ ਵੀ ਮਿਲਿਆ ਹੋਣਾ ਜੀ ਬੱਚੀ
ਹਾਂਜੀ। ਬਿਲਕੁਲ ਜੀ, ਮੈਂ ਹਜ਼ੂਰ ਸਾਹਿਬ ਯਾਤਰਾ ਦੇ ਦੌਰਾਨ ਹੀ ਮੈਨੂੰ ਬਹੁਤ ਜ਼ਿਆਦਾ ਫੋਨ ਪਿੰਡ ਤੋਂ, ਇੱਥੋਂ ਮੇਰੇ ਸੱਜਣ ਮਿੱਤਰ ਜਿਹੜੇ ਗੇ ਡਾਕਟਰ ਰਜਿੰਦਰ ਸਿੰਘ ਜੀ ਸਰਪੰਚ, ਸਾਬਕਾ ਸਰਪੰਚ ਲਗੋਟੀਆ ਪਰਿਵਾਰ ਹੈ ਜੀ, ਉਹਨਾਂ ਨੇ ਮੈਨੂੰ ਬਹੁਤ ਫੋਨ ਕਰਕੇ ਉੱਥੇ ਵਧਾਈ ਦਿੱਤੀ।
ਹੂੰ ਹੂੰ ਹੂੰ
ਅਤੇ ਸਰਦਾਰ ਸੱਜਣ ਸਿੰਘ ਲਗੋਟੀਆ ਜਿਹੜਾ ਪਰਿਵਾਰ ਇੱਥੇ ਸਾਡੇ ਪਿੰਡ ਦੇ ਵਿੱਚ ਆ, ਉਹਨਾਂ ਨੇ ਬਹੁਤ ਮਾਣ ਸਨਮਾਨ ਕਰਕੇ ਉਹਨਾਂ ਦੇ ਕੋਲ ਉਹਨਾਂ ਨੇ ਫੋਨ ਕਰਕੇ ਮੈਨੂੰ ਬਹੁਤ ਵਧਾਈ ਦਿੱਤੀ ਅਤੇ ਬਹੁਤ ਖੁਸ਼ੀ ਮਨਾਈ।
ਹੂੰ ਹੂੰ
ਬਹੁਤ ਸੱਜਣਾ ਮਿੱਤਰਾਂ ਦੇ ਮੈਨੂੰ ਉੱਥੇ ਫੋਨ ਕਰਿਆ। ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਰਦਾਰ ਗੁਰਪ੍ਰੀਤ ਸਿੰਘ ਜੀ, ਉਹਨਾਂ ਵੀ ਮੈਨੂੰ ਫੋਨ ਕੀਤਾ।
ਹੂੰ
ਸਰਦਾਰ ਹਰਮਿੰਦਰ ਸਿੰਘ ਜੀ ਗਿੱਲ ਸਾਡੇ ਸਾਬਕਾ ਐਮ ਐਲ ਏ ਪੱਟੀ ਹਲਕਾ, ਉਹਨਾਂ ਦੀ ਪੂਰੀ ਟੀਮ ਵੱਲੋਂ ਸਾਨੂੰ ਮੈਨੂੰ ਬਹੁਤ ਮਾਣ ਸਨਮਾਨ ਕੀਤਾ ਅਤੇ ਵਧਾਈਆਂ ਦਿੱਤੀਆਂ ਗਈਆਂ।
ਹੂੰ ਠੀਕ ਹੈ ਜੀ।
ਅਤੇ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਮੈਨੂੰ ਮਾਣ ਸਨਮਾਨ ਦੇ ਕੇ ਆਪਣੀ ਬੱਚੀ ਦਾ ਮਾਣ ਵਧਾਇਆ ਪੱਟੀ ਹਲਕੇ ਤੋਂ।
ਹੂੰ ਤੇ ਜਿਸ ਤਰ੍ਹਾਂ ਅ, ਆਮ ਤੌਰ 'ਤੇ ਕੀ ਹੁੰਦਾ ਵੀ ਘਰਾਂ ਦੇ ਹਾਲਾਤ ਜਿਹੜੇ ਆਪਾਂ ਜੇ ਕਹਿ ਸਕਦੇ ਵੀ ਖੇਡਾਂ ਦੇ ਵਿੱਚ ਜਾਣਾ ਜਾਂ ਅੱਗੇ ਪੜ੍ਹਾਈ ਕਰਾਉਣਾ ਤੇ ਬਹੁਤ ਮੁਸ਼ਕਲ ਆਉਂਦੀ ਹੈ, ਤੁਹਾਨੂੰ ਇਸ ਤਰ੍ਹਾਂ ਦੀ ਕੋਈ ਮੁਸ਼ਕਲ ਆਈ ਹੋਵੇ ਜਾਂ ਹਾਲੇ ਤੱਕ ਕੋਈ ਇਸ ਤਰ੍ਹਾਂ ਦੀ?
ਹਾਂਜੀ। ਨਹੀਂ ਜੀ, ਮੈਨੂੰ ਕੋਈ ਵਾਰ ਮੁਸ਼ਕਲ ਨਹੀਂ ਆਈ। ਇਸ ਵਿੱਚ ਸਭ ਤੋਂ ਵੱਡਾ ਮੈਨੂੰ ਦੇਣ ਵੀ ਜਦੋਂ ਬੇਟੀ ਬਾਹਰ ਖੇਡਦੀ ਉੱਥੇ ਅਤੇ ਬੇਟੀ ਦੇ ਜੇ ਪੈਸੇ ਧੇਲੇ ਦੀ ਕਸ ਜੋ ਕੋਈ ਲੋੜ ਪੈਂਦੀ ਤੁਸੀਂ ਕਰਦੇ ਅਤੇ ਫਿਰ ਆਪਦੇ ਘਰ ਦੇ ਖਰਚਾ ਜਿਹੜਾ ਪੂਰਾ ਲੈ ਦੇ ਕੇ ਕਰਕੇ ਬੱਚੀ ਨੂੰ ਟਾਈਮ ਦੇ ਟਾਈਮ ਪੈਸੇ ਪਹੁੰਚਾਏ ਜਾਂਦੇ ਸੀ।
ਹੂੰ ਹੂੰ।
ਹੁਣ ਵੀ ਜਦੋਂ ਆ ਪਤਾ ਲੱਗਾ ਬੇਟੀ ਦੀ ਸਿਲੈਕਸ਼ਨ ਹੋਈ ਆ ਅਤੇ ਬੇਟੀ ਨੇ ਕਿਹਾ ਵੀ ਪਾਪਾ ਜੀ ਮੈਨੂੰ ਦਸ ਹਜ਼ਾਰ ਰੁਪਈਆ ਚਾਹੀਦਾ ਵਾ, ਮੈਂ ਉੱਥੇ ਬੰਗਲੌਰ ਜਾਣਾ ਅਤੇ ਮੈਨੂੰ ਪੁਣੇ ਪਹੁੰਚਾਓ।
ਹੂੰ ਹੂੰ
ਫਿਰ ਮੇਰੇ ਚਾਚਾ ਜੀ ਦਾ ਲੜਕਾ ਸੁਖਦੇਵ ਸਿੰਘ ਆ, ਮੈਂ ਉਹਨਾਂ ਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਬੇਟੀ ਦੀ ਸਿਲੈਕਸ਼ਨ ਹੋਈ ਆ ਅਤੇ ਪੈਸੇ ਹੋਣੇ ਚਾਹੀਦੇ ਉਹਨਾਂ ਨੂੰ, ਅਤੇ ਉਹਨਾਂ ਨੇ ਤੁਰੰਤ ਉਸੇ ਵੇਲੇ ਗੂਗਲ ਪੇ ਲੈ ਕੇ ਉਹਨਾਂ ਨੂੰ ਬੇਟੀ ਨੂੰ ਦਸ ਹਜ਼ਾਰ ਰੁਪਈਆ ਖਾਤੇ 'ਚ ਪਾ ਤਾ ਵੀ ਆਹ ਲਓ ਕੋਈ ਗੱਲ ਨਹੀਂ।
ਹੂੰ ਹੂੰ
ਅਤੇ ਹਾਂਜੀ।
ਇਹ ਕਰਮਨਪ੍ਰੀਤ ਹੋਣੀ ਕਿੰਨੀਆਂ ਭੈਣਾਂ ਨੇ ਜੀ, ਕਿੰਨੇ ਭਰਾ ਜੀ?
ਹਾਂਜੀ ਹਾਂਜੀ, ਦੋ ਭੈਣਾਂ ਜੀ, ਇੱਕ ਭਰਾ ਜੀ। ਹਾਂਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਇਹ ਇਹ ਛੋਟੀ ਹੈ ਜੀ?
ਹਾਂਜੀ, ਇਹ ਛੋਟੀ ਹੈ, ਵੱਡੀ ਜਿਹੜੀ ਬੇਟੀ ਉਹ ਆਪਣੀ ਕੈਨੇਡਾ ਵਿੱਚ ਆ।
ਠੀਕ ਹੈ ਜੀ।
ਇਹ ਬ੍ਰਦਰ ਹੈ ਛੋਟਾ ਸਾਰੇ ਉਹਨਾਂ ਦੇ।
ਠੀਕ ਹੈ ਜੀ, ਠੀਕ ਹੈ ਜੀ। ਪਰਿਵਾਰ 'ਚ ਅ, ਛੋਟਾ ਜਿਹਾ ਪਰਿਵਾਰ ਹੈ ਜੀ।
ਹਾਂਜੀ, ਛੋਟਾ ਜਿਹਾ ਪਰਿਵਾਰ ਹੈ।
ਤੇ ਹੁਣ ਬੱਚਾ ਵਧੀਆ ਦਿਲ ਲਾਇਆ, ਵਧੀਆ ਇੱਥੇ ਖੇਡ ਰਿਹਾ ਜੀ? ਕੋਈ
ਹਾਂਜੀ, ਬਹੁਤ ਵਧੀਆ ਦਿ- ਦਿਲ ਲਾ ਕੇ ਖੇਡ ਰਿਹਾ ਵਾ ਤੇ ਫੋਨ ਉਹਨਾਂ ਦਾ ਮੰਨ ਲਓ ਆਉਂਦਾ ਹੀ ਰਹਿੰਦਾ ਵਾ ਤੇ ਗੇਮ ਚੱਲ ਰਹੀ ਆ, ਤਿੰਨ ਟਾਈਮ ਉਹ ਪ੍ਰੈਕਟਿਸ ਕਰਦੇ ਉੱਥੇ ਤੇ ਬਹੁਤ ਮਾਣ ਮਹਿਸੂਸ ਹੁੰਦਾ ਵੀ ਸਾਡੀ ਬੇਟੀ ਇਸ ਵੇਲੇ ਬਹੁਤ ਵੱਡੇ ਪੱਧਰ ਤੇ ਖੇਡ ਰਹੀ ਆ।
ਹੂੰ। ਹੂੰ ਠੀਕ ਹੈ। ਠੀਕ ਹੈ।
ਤੇ ਜਦੋਂ ਵੀ ਕਿਤੇ ਬਾਹਰ ਜਾਈਦਾ ਵਾ ਬਹੁਤ ਜ਼ਿਆਦਾ ਵੀਰ ਵਧਾਈਆਂ ਵੀ ਦਿੰਦੇ ਆ ਸੱਜਣ ਮਿੱਤਰ ਸਾਰੇ ਹੀ ਵੀ ਸਾਡੇ ਪਿੰਡ ਦਾ ਮਾਣ ਵਧਿਆ ਵਾ, ਸਾਡੇ ਜ਼ਿਲ੍ਹੇ ਦਾ ਮਾਣ ਵਧਿਆ ਵਾ, ਸਾਡੀ ਬੱਚੀ ਇੱਥੋਂ ਤੱਕ ਤਰੱਕੀਆਂ ਕੀਤੀਆਂ।
ਹੂੰ। ਹੂੰ ਬਿਲਕੁਲ ਜੀ। ਆਪਾਂ ਜੇਕਰ ਗੱਲ ਕਰਦੇ ਹਾਂ, ਤੁਸੀਂ ਇੱਕ ਬੰਨੇ ਆਪਣੀ ਧੀ ਨੇ ਅ, ਕਰਮਨਪ੍ਰੀਤ ਨੇ ਵੱਡਾ ਤੁਹਾਨੂੰ ਜਿਹੜਾ ਉਹ ਅ, ਉਹ ਤੁਹਾਡੀ ਸ਼ਲਾਘਾ ਕੀਤੀ ਹੈ ਸਮਾਜ ਦੇ ਵਿੱਚ, ਤੁਹਾਡਾ ਮਾਣ ਸਨਮਾਨ ਕੀਤਾ ਹੈਗਾ, ਤੇ ਅ, ਕਦੀ ਤੁਸੀਂ ਸੋਚਿਆ ਵੀ ਸਾਡੇ ਬੱਚੀ ਜਿਹੜੀ ਐਡੀ ਵੱਡੀ ਉਪਲਬਧੀ ਹਾਸਲ ਕਰੂਗੀ ਜੀ?
ਨਹੀਂ ਜੀ, ਸੋਚਿਆ ਨਹੀਂ ਜੀ। ਇਸੇ ਅਚਾਨਕ ਪਰਮਾਤਮਾ ਦੀ ਕਿਰਪਾ ਨਾਲ ਜੋ ਹੋਇਆ ਵਾ, ਇਹ ਮਨ ਦੇ ਵਿੱਚ ਸੋਚਿਆ ਨਹੀਂ। ਜਿੱਦਣ ਬੇਟੀ ਹਰਿਆਣੇ ਤੋਂ ਖੇਡ ਕੇ ਆਈ ਸੀ ਤੇ ਇੱਥੇ ਘਰ ਆਈ ਤੇ ਆਰ ਕੇ ਮੰਮੀ ਆਪਣੀ ਨੂੰ ਕਹਿੰਦੇ ਵੀ ਵੈਸੇ ਟੂਰਨਾਮੈਂਟ ਜਦੋਂ ਹਾਰ ਗਏ ਟੀਮ ਤੇ ਮੁੜ ਕੇ ਅਸੀਂ ਇਸ ਤਰ੍ਹਾਂ ਬੈਠੇ ਤੇ ਗੱਲਾਂ ਕਰ ਰਹੇ ਸੀ ਤੇ ਆਂਦੀ ਪਾਪਾ ਵੀ ਹੁਣ ਮੇਰਾ ਜਿਹੜਾ ਟਾਈਮ ਆ ਫਿਰ ਇੱਕ ਸਾਲ ਅੱਗੇ ਪੈ ਗਿਆ ਵਾ ਤੇ ਹੁਣ ਮੈਂ ਫਿਰ ਕੈਂਪ ਲਈ ਮੈਨੂੰ ਅਗਲੇ ਇੱਕ ਸਾਲ ਲਈ ਹੋਰ ਵੇਟ ਕਰਨੀ ਪੈਣੀ ਹੈ।
ਹੂੰ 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 ਹੂੰ।
ਜੋ ਇਸ ਤਰ੍ਹਾਂ ਗੱਲਾਂ ਕਰਦੇ ਕੁਰਦੇ ਰਹੇ ਤੇ ਉਹ ਅਸੀਂ ਸਹਿ ਸੁਭਾਈ ਕਿਹਾ ਵੀ ਬੇਟਾ, ਹੋ ਸਕਦਾ ਵੀ ਪ੍ਰਮਾਤਮਾ ਨੇ ਕੋਈ ਤੇਰੇ ਲਈ ਚੰਗਾ ਕੀਤਾ ਵਾ ਜਿਹੜਾ ਤੁਸੀਂ ਉਸ ਟੂਰਨਾਮੈਂਟ ਹਾਰ ਗਏ ਜੋ।
ਹੂੰ।
ਤੇ ਉਹ ਥੋੜ੍ਹਾ ਦਿਨਾਂ ਬਾਅਦ ਹੀ ਜਦੋਂ ਇਹ ਚੀਜ਼ ਦਾ ਪਤਾ ਲੱਗਾ ਤੇ ਬਹੁਤ ਮਨ ਨੂੰ ਖੁਸ਼ੀ ਹੋਈ ਤੇ ਵੀ ਪਰਮਾ- ਪਰਮਾਤਮਾ ਨੇ ਸਾਡੀ ਜਿਹੜੀ ਅਰਦਾਸ ਸੁਣ ਲਈ ਆ ਵੀ ਸਾਡੀ ਬੇਟੀ ਦੀ ਸਿਲੈਕਸ਼ਨ ਹੋਈ ਹੈ।
ਹੂੰ। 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 ਠੀਕ ਹੈ। ਗੁੜੀਆ ਕਿਹੜੇ ਸਕੂਲ 'ਚ, ਸਰਕਾਰੀ ਸਕੂਲ 'ਚ ਪੜ੍ਹਦੀ ਰਹੀ ਜੀ?
ਹਾਂਜੀ, ਸਰਕਾਰੀ ਸਕੂਲ ਜੀ। ਇਹ ਪਹਿਲੋਂ ਆਪਣਾ ਤਰਨਤਾਰਨ ਸ੍ਰੀ ਗੁਰੂ ਅਰਜਨ ਦੇਵ ਜੀ ਸੀਨੀਅਰ ਸੈਕੰਡਰੀ ਸਕੂਲ, ਉੱਥੇ ਪੜ੍ਹੀ ਦਸ ਜੀ।
ਹੂੰ।
ਉਸ ਤੋਂ ਬਾਅਦ ਫਿਰ ਸਭਰਾ ਪਿੰਡ ਦੇ ਵਿੱਚ ਆ ਕੇ ਪਲੱਸ ਟੂ ਕੀਤੀ ਜੀ ਇੱਥੇ ਇਹਨੇ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਤੁਸੀਂ ਹੁਣ ਜਿਹੜਾ ਹੋਰ ਧੀਆਂ ਨੂੰ ਜਾਂ ਬੱਚੀਆਂ ਨੂੰ ਕੀ ਮੈਸੇਜ ਕੀ ਦੇਣਾ ਚਾਹੋਗੇ?
ਮੈਂ ਧੀਆਂ ਨੂੰ, ਬੱਚਿਆਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਵੀ ਵੱਧ ਤੋਂ ਵੱਧ ਆਪਣੇ ਮਾਪਿਆਂ ਦਾ ਸਤਿਕਾਰ ਕਰੋ ਅਤੇ ਪੜ੍ਹ ਲਿਖ ਕੇ ਖੇਡਾਂ ਵਿੱਚ ਆਪਣੇ ਮਾਪਿਆਂ ਦਾ ਜਿਹੜਾ ਨਾਂ ਰੋਸ਼ਨ ਕਰੋ ਅਤੇ ਤਰੱਕੀਆਂ ਬਖਸ਼ੋ ਜੀ।
ਹੂੰ। ਹੂੰ।
ਹਾਂਜੀ।
ਠੀਕ ਹੈ। ਅਖੀਰ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਇਹੋ ਕਹਿਣਾ ਵੀ ਜਿਸ ਤਰ੍ਹਾਂ ਬੇਟੀ ਕਰਮਨਪ੍ਰੀਤ ਕੌਰ ਨੇ ਇੱਕ ਆਮ ਘਰ ਤੋਂ ਉੱਠ ਕੇ ਉੱਪਰ ਤੱਕ ਗਈ ਆ, ਇਸ ਤਰ੍ਹਾਂ ਮੈਂ ਹਰ ਇੱਕ ਬੇਟੀ ਨੂੰ ਇਹੋ ਕਹਿਣਾ ਵਾ ਵੀ ਆਪਣੇ ਮਾਂ ਮਾਤਾ ਪਿਤਾ ਦਾ ਸਤਿਕਾਰ ਕਰਕੇ, ਵਧੀਆ ਖੇਡ ਕੇ, ਪ- ਪੜ੍ਹਾਈ ਕਰਕੇ ਇੱਕ ਉੱਚ ਪੱਧਰੀ ਜੇ ਆਪਣੇ ਖੇਡਾਂ ਦੇ ਵਿੱਚ ਤਰੱਕੀਆਂ ਬਖਸ਼ ਕਰੋ ਜੀ।
ਹੂੰ। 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 ਠੀਕ ਹੈ ਜੀ। ਤੇ ਦ- ਅ, ਦੂਸਰੇ ਬੰਨੇ ਜਿੱਥੇ ਧੀਆਂ ਨੂੰ ਵੀ ਤੁਸੀਂ ਸੁਨੇਹਾ ਦਿੱਤਾ, ਨਾਲ ਮਾਪਿਆਂ ਦੇ ਵੀ ਇਹ ਬਣਦਾ ਹੈ ਕਿ ਜਿਵੇਂ ਮੈਂ ਮਾਪਿਆਂ ਨੂੰ ਵੀ ਚਾਹੀਦਾ ਵੀ ਵੱਧ ਤੋਂ ਵੱਧ ਜਿਹੜੇ ਆਪਣੇ ਧੀਆਂ ਦਾ, ਬ- ਜਿਹੜੇ ਬੱਚੀਆਂ ਦਾ ਵੱਧ ਤੋਂ ਵੱਧ ਮਾਣ ਸਨਮਾਨ ਕਰਨਾ ਤੇ ਬੱਚੀਆਂ ਨੂੰ ਵੱਧ ਤੋਂ ਵੱਧ ਪੜ੍ਹਾਉਣਾ।
ਹਾਂਜੀ ਹਾਂਜੀ ਬਿਲਕੁਲ ਜੀ, ਮਾਪਿਆਂ ਨੂੰ ਵੀ ਫਰਜ਼ ਬਣਦਾ ਵਾ।
ਹੂੰ।
ਜਿਸ ਤਰ੍ਹਾਂ ਅਸੀਂ ਆਪਣੀ ਬੱਚੀ ਦੀ ਸਪੋਰਟ ਕੀਤੀ ਆ ਅਤੇ ਆਮ ਹੀ ਘਰ ਦੇ ਬੰਦੇ ਆ, ਕੋਈ ਬਹੁਤਾ ਆਪਣੀ ਜਾਇਦਾਦ ਦੇ ਮਾਲਕ ਨਹੀਂ ਆ, ਅਤੇ ਪਰ ਚਲੋ ਫਿਰ ਵੀ ਅਸੀਂ ਜਿੰਨੀ ਜੋਗੇ ਹੋਏ, ਬੱਚੀ ਨੇ ਜਦੋਂ ਵੀ ਸਾਨੂੰ ਕਿਤੇ ਲੋੜ ਪਈ ਆ ਵੀ ਪੈਸੇ ਧੇਲੇ ਦੀ, ਕਿਸ ਸਪੋਰਟ ਦੀ ਵੀ, ਜੇ ਕੋਈ ਸੱਜਣ ਮਿੱਤਰ ਕਿਸੇ ਪਿੰਡ ਦੇ ਨੇ ਆਖਿਆ ਵਾ ਵੀ ਆਹ ਸਪੋਰਟ ਕੋਈ ਲੋੜ ਆ ਸਾਨੂੰ ਦੱਸੋ।
ਹੂੰ। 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 ਹੂੰ।
ਇੱਥੇ ਸਾਡੇ ਪਰਿਵਾਰ ਦੇ ਪਿੰਡ ਦੇ ਸੱਜਣ ਸਿੰਘ ਲਗੋਟੀਆ, ਪਿੱਛੇ ਜੇ ਬੇਟੀ ਇੱਥੇ ਆਈ ਗਈ ਅਤੇ ਉਹਨਾਂ ਨੇ ਉਚੇਚੇ ਤੌਰ 'ਤੇ ਸੱਦ ਕੇ ਬੇਟੀ ਨੂੰ ਸਨਮਾਨਿਤ ਕੀਤਾ ਅਤੇ ਆਪਣੀ ਕਿੱਟ, ਉਹ ਵੀ ਬਹੁਤ ਪੁਰਾਣੇ ਹਾਕੀ ਦੇ ਖਿਡਾਰੀ ਰਹੇ ਸਰਦਾਰ ਸੱਜਣ ਸਿੰਘ ਲਗੋਟੀਆ ਜੀ, ਅਤੇ ਉਸ ਪਰਿਵਾਰ ਵੱਲੋਂ ਸਾਡੀ ਬੇਟੀ ਨੂੰ ਬਹੁਤ ਜ਼ਿਆਦਾ ਮਾਣ ਦਿੱ- ਮਾਣ ਦਿੱਤਾ ਹੈਗਾ।
ਹੂੰ। ਠੀਕ ਹੈ। ਠੀਕ ਹੈ ਜੀ।
ਹੁਣ ਵੀ ਬਹੁਤ ਉਹ ਪਰਿਵਾਰ ਨੇ ਸਾਨੂੰ ਮਾਣ ਦਿੱਤਾ ਵਾ।
ਹੂੰ।
ਜਦੋਂ ਵੀ ਖੁਸ਼ੀ ਪਤਾ ਲੱਗਾ ਬੇਟੀ ਦੀ ਤਾਂ ਉਹਨਾਂ ਬਹੁਤ ਆਖਿਆ ਵੀ ਖੁਸ਼ੀ ਮਨਾਈ ਸਾਰੇ ਪਰਿਵਾਰ ਨੇ, ਅਤੇ ਉਹਨਾਂ ਨੇ ਬੇਨਤੀ ਕੀਤੀ ਵੀ ਜਦੋਂ ਬੇਟੀ ਘਰ ਆਈ ਤਾਂ ਸਾਨੂੰ ਜ਼ਰੂਰ ਸੱਦਿਓ, ਅਸੀਂ ਬੇਟੀ ਦਾ ਸਨਮਾਨ ਕਰਨਾ ਜੀ।
ਹੂੰ। ਹੂੰ। ਠੀਕ ਹੈ। ਸੋ ਇੱਥੇ ਆਪਾਂ ਹੋਰ ਵੀ ਗੱਲਬਾਤ ਕਰਾਂਗੇ ਭਾਈ ਦਿਲਬਾਗ ਸਿੰਘ ਟੈਂਪੂ ਜੀ ਨਾਲ ਕਿ ਬੱਚੇ ਨੇ ਏਡੀ ਵੱਡੀ ਅ, ਉਪਲਬਧੀ ਹਾਸਲ ਕੀਤੀ ਹੈਗੀ ਏ। ਇਹ ਬੱਚੀ ਨੇ ਕਿਤੇ ਕੈਂਪ ਦੇ ਵਿੱਚ ਭਾਗ ਲਿਆ ਜਾਂ ਕੋਈ ਕੋਚ ਸਾਹਿਬਾਨ ਦਾ ਕਿਸੇ ਨੇ ਕੋਈ ਮੰਨ ਲਓ ਤੁਹਾਡੀ ਮਦਦ ਕੀਤੀ ਹੈ?
ਹਾਂਜੀ ਹਾਂਜੀ ਸਾਡੇ ਕੋਚ ਸਾਹਿਬ ਜਿਹੜੇ ਜਦੋਂ ਇਹ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇੱਥੇ ਸੀਨੀਅਰ ਸੈਕੰਡਰੀ ਸਕੂਲ ਸ੍ਰੀ ਗੁਰੂ ਅਰਜਨ ਦੇਵ ਖੇਡਦੇ ਸੀ, ਸਾਡੇ ਉਹਨਾਂ ਦੇ ਕੋਚ ਜਿਹੜੇ ਸਰਨਜੀਤ ਸਿੰਘ, ਉਹਨਾਂ ਦੀ ਬਦੌਲਤ ਜਿਹੜੀ ਹੈ ਉੱਥੋਂ ਖੇਡ ਇਹਨੇ ਸ਼ੁਰੂ ਕੀਤੀ ਗਈ ਅਤੇ ਦਸਵੀਂ ਤੱਕ ਉਹਨਾਂ ਨਾਲ ਸ੍ਰੀ ਸਰਦਾਰ ਸਰਨਜੀਤ ਸਿੰਘ ਜੀ ਜਿਹੜੇ ਕੋਚ, ਉਹਨਾਂ ਦੇ ਕੋਚ ਰਹੇ, ਉਹਨਾਂ ਦੇ ਬਦੌਲਤ ਇਹ ਇੱਥੋਂ ਤੱਕ ਬੱਚੀ ਪਹੁੰਚੀ ਹੈ।
ਹੂੰ। ਹੂੰ। ਠੀਕ ਹੈ ਜੀ। ਇਹ ਆਪਾਂ ਕੁਝ ਤਸਵੀਰਾਂ ਵੀ ਸਾਂਝੀਆਂ ਕਰ ਦਈਏ ਆਪਾਂ ਮੀਡੀਆ ਦੇ ਸਾਹਮਣੇ। ਤੁਸੀਂ ਦੇਖ ਸਕਦੇ ਹੋ ਬੱਚੀ ਜਿਹੜੀ ਹੈਗੀ ਹੈ ਕਰਮਨਪ੍ਰੀਤ ਕੌਰ, ਇਹ ਮੇਰੇ ਖਿਆਲ 'ਚ ਪਲੱਸ ਟੂ ਦੇ ਨੇੜੇ ਤੇੜੇ ਫੋਟੋ ਹੋਣੀ ਹੈ ਤੇ ਸਕੂਲ ਦੀ ਫੋਟੋ ਲੱਗਦੀ ਹੈਗੀ ਹੈ।
ਹਾਂਜੀ ਹਾਂਜੀ
ਤੇ ਆਪਾਂ ਹੋਰ ਵੀ ਤਸਵੀਰਾਂ ਵਿਖਾ ਦਿੰਦੇ ਹੈਗੇ ਆ। ਭਾਈ ਸਾਹਿਬ ਜੀ, ਦਿਖਾ ਦਿਓ ਫੋਟੋਆਂ। ਇਹ ਖੇਲੋ ਇੰਡੀਆ ਦੋ ਹਜ਼ਾਰ ਤੇਈ ਮੱਧ ਪ੍ਰਦੇਸ਼ ਦੇ ਵਿੱਚ ਜਿਹੜੀਆਂ ਤਸਵੀਰਾਂ ਬੱਚੇ ਦੀਆਂ, ਅਹ ਮੇਰੇ ਖਿਆਲ ਦੇ ਕੋਚਿੰਗ ਸੈਂਟਰ ਦੀਆਂ ਹੋਣੀਆਂ ਜੀ।
ਹਾਂਜੀ ਹਾਂਜੀ
ਇਹ ਦੋ ਹਜ਼ਾਰ ਤੇਈ ਦੀਆਂ ਹੈਗੀਆਂ, ਖੇਲੋ ਇੰਡੀਆ ਮੱਧ ਪ੍ਰਦੇਸ਼ ਦੀਆਂ ਤਸਵੀਰਾਂ ਹੈਗੀਆਂ। ਸੋ ਆਪਾਂ ਹੋਰ ਵੀ ਤਸਵੀਰਾਂ ਸਾਂਝੀਆਂ ਕਰ ਲੈਂਦੇ ਹੈਗੇ ਆ ਬੱਚੀ ਕਰਮਨਪ੍ਰੀਤ ਕੌਰ ਦੀਆਂ। ਸੋ ਇਹ ਤਸਵੀਰਾਂ ਵੀ ਆਪਾਂ ਸਾਂਝੀਆਂ ਕਰਦੇ ਹੈਗੇ। ਇਹ ਕਿਸ ਸਮੇਂ ਦੀ ਤਸਵੀਰ ਹੈਗੀ?
ਇਹ ਜੀ ਆਪਣਾ ਜਦੋਂ ਮੱਧ ਪ੍ਰਦੇਸ਼ ਵਿੱਚ ਖੇਡੇ, ਟੂਰਨਾਮੈਂਟ ਖੇਡਣ ਗਏ ਤੇ ਜਿੱਤ ਕੇ ਆਏ ਅਤੇ ਉਦੋਂ ਦੀ ਟੀਮ ਨਾਲ ਫੋਟੋ ਲਵਾਈ ਜੀ।
ਠੀਕ ਹੈ, ਠੀਕ ਹੈ ਜੀ। ਸੋ ਆਪਾਂ ਅੱਗੇ ਵੀ ਗੱਲਬਾਤ ਕਰ ਲੈਂਦੇ ਹੈਗੇ ਆ।
ਸੋ ਅਖੀਰ ਦੇ ਵਿੱਚ ਇੱਕ ਵਾਰ ਫਿਰ ਤੁਹਾਡਾ ਦਿਲਬਾਗ ਸਿੰਘ ਟੈਂਪੋ ਜੀ, ਤੁਸੀਂ ਚੈਨਲ ਦੇ ਨਾਲ ਗੱਲਬਾਤ ਕੀਤੀ, ਆਪਣੀ ਗੱਲਬਾਤ ਰੱਖੀ ਹੈਗੀ, ਬੱਚੇ ਦੀ ਜਿਹੜੀ ਪ੍ਰਾਪਤੀ ਹੈਗੀ ਉਹਦੇ ਨਾਲ ਆਪਾਂ ਗੱਲਬਾਤ ਮੀਡੀਆ ਸਾਹਮਣੇ ਰੱਖੀ ਹੈਗੀ। ਅਹ ਤੁਹਾਡਾ ਬਹੁਤ ਬਹੁਤ ਚੈਨਲ ਦੇ ਨਾਲ ਜੁੜਨ ਦਾ ਬਹੁਤ ਬਹੁਤ ਧੰਨਵਾਦ ਤੇ ਅਹ ਸਾਰਾ ਚੈਨਲ ਜਿਹੜਾ ਹੈਗਾ, ਸਾਰਾ ਮੀਡੀਆ, ਉਸ ਬੱਚੀ ਨੂੰ ਵੀ ਮੁਬਾਰਕਾਂ, ਕਰਨਪ੍ਰੀਤ ਕੌਰ ਨੂੰ ਵੀ, ਤੁਹਾਨੂੰ ਵੀ ਮੁਬਾਰਕਾਂ।
ਤੁਹਾਨੂੰ ਜੀ ਬਹੁਤ ਬਹੁਤ ਮੁਬਾਰਕਾਂ ਜੀ ਆਇਆਂ ਨੂੰ, ਜੋ ਤੁਸੀਂ ਸਾਡੇ ਪਿੰਡ ਸਭਰਾਜ ਵਿੱਚ ਇੱਕ ਬੱਚੀ ਨੂੰ ਮਾਨ ਸਨਮਾਨ ਦੇਣ ਵਾਸਤੇ ਪਹੁੰਚੇ ਜੋ। ਸਾਡੇ ਪਰਿਵਾਰ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਧੰਨਵਾਦ।
ਸੋ ਅ, ਚੈਨਲ Sadi Dharti Sade Lok ਦੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਇੱਕ ਚੰਗਾ ਉਪਰਾਲਾ ਸਾਡਾ ਜਿਹੜਾ ਹੈਗਾ, ਕਿਉਂਕਿ ਆਮ ਤੌਰ ਤੇ ਸਮਾਜ ਦੇ ਵਿੱਚ ਜਿਸ ਤਰ੍ਹਾਂ ਦੀ ਰੂਪਰੇਖਾ ਹੈਗੀ ਅੱਜ ਕੱਲ੍ਹ ਦੇ ਸੋਸ਼ਲ ਮੀਡੀਆ ਦੀ, ਸੋ ਅ, ਲੱਚਰਤਾ ਨੂੰ ਪ੍ਰਮੋਟ ਕੀਤਾ ਜਾਂਦਾ ਹੈਗਾ, ਹਿੰਸਕ ਵਾਰਦਾਤਾਂ ਨੂੰ ਪ੍ਰਮੋਟ ਕੀਤਾ ਜਾਂਦਾ ਹੈਗਾ ਤੇ ਇਸ ਤਰ੍ਹਾਂ ਅਸੀਂ ਇੱਕ ਚੰਗੀ ਅ, ਜਿਹੜੀ ਵੀਡੀਓ ਤੁਹਾਡੇ ਸਾਹਮਣੇ ਅ, ਅਸੀਂ ਰੱਖੀ ਹੈਗੀ ਹੈ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਨੇ ਹੈਗੇ ਆ ਕਿ ਅ, ਜਿਸ ਤਰ੍ਹਾਂ ਸਮਾਜ ਦੇ ਵਿੱਚ ਹੁਣ ਜੋ ਚੱਲ ਰਿਹਾ ਹੈਗਾ ਸਮਾਜ ਦੇ ਵਿੱਚ, ਉਸ ਤੋਂ ਇੱਕ ਹਟ ਕੇ ਇੱਕ ਚੰਗੀ ਪ੍ਰੇਰਣਾ ਦਾ ਇੱਕ ਵੀਡੀਓ ਤੁਹਾਡੇ ਬੱਚਿਆਂ ਵਾਸਤੇ, ਸਮਾਜ ਨੂੰ ਸੇਧ ਦੇਣ ਵਾਲੇ ਅ, ਦੇਣ ਵਾਲੀ ਵੀਡੀਓ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈਗੀ ਹੈ। ਅ, ਮੇਰੇ ਖਿਆਲ 'ਚ ਇਹ ਦੱਸ ਦਿਓ ਜੀ ਥੋੜਾ ਫੋਟੋ ਬਾਰੇ ਜੀ ਇਸ ਬਾਰੇ।
ਹਾਂਜੀ, ਇਹ ਸ੍ਰੀ ਗੁਰੂ ਅਰਜਨ ਸੈਨਿਕ ਸੈਕੰਡਰੀ ਸਕੂਲ ਦੀ ਫੋਟੋ ਹੈ, ਜਦੋਂ ਉੱਥੇ ਬੇਟੀ ਖੇਡਦੀ ਸੀ ਤਰਨਤਾਰਨ।
ਠੀਕ ਹੈ ਜੀ।
ਹਾਂਜੀ, ਇਹ ਸਕੂਲ ਦੀ ਕੁੜੀ ਆ, ਉਹਦੇ ਕੋਚ ਹੈ ਜੀ ਸਰਦਾਰ ਸ਼ਰਨਜੀਤ ਸਿੰਘ।
ਠੀਕ ਹੈ। ਸਰਦਾਰ ਸ਼ਰਨਜੀਤ ਸਿੰਘ।
ਹਾਂਜੀ, ਜਿਨ੍ਹਾਂ ਦੀ ਬਦੌਲਤ ਤੇ ਬੇਟੀ ਇੱਥੇ ਖੇਡਦੀ ਰਹੀ ਹੈ। ਇਹ ਟੀਮ ਆ ਸਾਰੀ ਬੇਟੀ ਉਹਨਾਂ ਦੀ ਜੀ, ਜਦੋਂ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਖੇਡੀ ਹੈ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਆ ਦੇਖ ਸਕਦੇ ਤੁਸੀਂ।
ਹਾਂਜੀ, ਇਹ ਸਕੂਲ ਦੇ ਪ੍ਰਿੰਸੀਪਲ ਸਾਹਿਬ ਉੱਥੋਂ ਦੇ ਜਿਹਦੇ ਜਿਨ੍ਹਾਂ ਦੇ ਉੱਥੇ ਬੇਟੀ ਜਦੋਂ ਖੇਡਦੀ ਉਦੋਂ ਫੋਟੋ ਹੈ ਜੀ।
ਅੱਛਾ। ਠੀਕ ਹੈ ਜੀ। ਇਹ ਕਿਹੜੀ ਕਲਾਸ ਦੀ ਫੋਟੋ ਹੋਊਗੀ ਲਗਭਗ?
ਹਾਂਜੀ, ਇਹ ਛੇਵੀਂ ਸੱਤਵੀਂ ਦੀ ਬਸ।
ਅੱਛਾ, ਬਹੁਤ ਛੋਟਾ ਬੱਚਾ ਸੀ ਜਦੋਂ ਕਰਨਪ੍ਰੀਤ ਕੌਰ ਤੇ ਉਹ ਸਕੂਲ ਦੇ ਪ੍ਰਿੰਸੀਪਲ।
ਹਾਂਜੀ।
ਠੀਕ ਹੈ। ਸੋ ਅਹ, ਭਾਈ ਦਿਲਬਾਗ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।